ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਸੂਜੀ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ ਜੀ। ਸੂਜੀ ਦੀ ਬਰਫੀ ਬਣਾਉਣ ਦੇ ਲਈ ਮੈਂ 2 ਕੌਲੀਆਂ ਇੱਥੇ ਸੂਜੀ ਦੀਆਂ ਲਈਆਂ ਨੇ। ਤੁਸੀਂ ਕੋਈ ਵੀ ਕੱਪ ਜਾਂ ਕੌਲੀ ਸੈੱਟ ਕਰ ਸਕਦੇ ਹੋ, ਕਿਉਂਕਿ ਆਪਾਂ ਉਸ ਦੇ ਹਿਸਾਬ ਨਾਲ ਹੀ ਇਹਦੇ ਵਿੱਚ ਚੀਜ਼ਾਂ ਦੀ ਵਰਤੋਂ ਕਰਾਂਗੇ। 2 ਕੌਲੀਆਂ ਇੱਥੇ ਸੂਜੀ ਦੀਆਂ ਲਈਆਂ ਨੇ। ਇੱਕ ਕੌਲੀ ਲਈ ਹੈ ਜੀ ਘਿਓ ਦੀ। ਇਹ ਮੈਂ ਦੇਸੀ ਘਿਓ ਦੀ ਵਰਤੋਂ ਕਰ ਰਹੀ ਹਾਂ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਬਨਸਪਤੀ ਘਿਓ ਦੀ ਵਰਤੋਂ ਵੀ ਕਰ ਸਕਦੇ ਹੋ। ਇੱਧਰ ਆਪਾਂ ਨੇ ਕੜਾਹੀ ਗੈਸ ਤੇ ਰੱਖ ਲਈ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਘਿਓ। ਘਿਓ ਮੈਂ ਥੋੜਾ ਜਿਹਾ ਬਚਾ ਲਿਆ ਏ, ਅਗਰ ਆਪਾਂ ਨੂੰ ਲੱਗਿਆ ਤਾਂ ਆਪਾਂ ਬਾਅਦ ਵਿੱਚ ਪਾ ਦੇਵਾਂਗੇ। ਘਿਓ ਨੂੰ ਮੈਲਟ ਹੋਣ ਦੇਵਾਂਗੇ। ਇੱਧਰ ਘਿਓ ਮੈਲਟ ਹੋ ਗਿਆ ਹੈ ਜੀ। ਸੂਜੀ ਮੈਂ ਪਹਿਲਾਂ ਹੀ ਛਾਣ ਕੇ ਰੱਖ ਲਈ ਸੀ। ਇਹਦੇ ਵਿੱਚ ਆਪਾਂ ਸੂਜੀ ਪਾ ਦੇਵਾਂਗੇ। ਸੇਕ ਨੂੰ ਮੈਂ ਵੱਧ ਕਰ ਲਿਆ ਹੈ ਜੀ। 1 ਮਿੰਟ ਆਪਾਂ ਨੇ ਵੱਧ ਸੇਕ ਦੇ ਉੱਤੇ ਇਹਨੂੰ ਰੱਖਣਾ ਹੈ। ਘਿਓ ਮੈਨੂੰ ਘੱਟ ਲੱਗਦਾ ਹੈ, ਜਿਹੜਾ ਬਾਕੀ ਦਾ ਘਿਓ ਆਪਾਂ ਉਹ ਵੀ ਪਾ ਦੇਵਾਂਗੇ। ਪੂਰਾ 1 ਮਿੰਟ ਹੋ ਗਿਆ ਹੈ ਜੀ ਇਹਨੂੰ ਵੱਧ ਸੇਕ ਤੇ। ਹੁਣ ਆਪਾਂ ਨੇ ਸੇਕ ਕਰ ਲਿਆ ਹੈ ਮੀਡੀਅਮ, ਤੇ ਇਹਨੂੰ ਆਪਾਂ ਨੇ ਮੀਡੀਅਮ ਸੇਕ ਦੇ ਉੱਤੇ 10 ਮਿੰਟ ਭੁੰਨਣਾ ਹੈ। ਘੱਟ ਸੇਕ ਦੇ ਉੱਤੇ ਆਪਾਂ ਨੇ ਇਸ ਕਰਕੇ ਭੁੰਨਣਾ ਹੈ, ਸੂਜੀ ਦਾ ਕਲਰ ਜਿਹੜਾ ਚੇਂਜ ਨਾ ਹੋਵੇ। ਅਗਰ ਆਪਾਂ ਨੇ ਸੇਕ ਵੱਧ ਕਰ ਲਿਆ ਤਾਂ ਸੂਜੀ ਜਿਹੜੀ ਹੈ ਜਲ ਜਾਵੇਗੀ ਤੇ ਇਹਦਾ ਕਲਰ ਵੀ ਵਧੀਆ ਨਹੀਂ ਆਵੇਗਾ ਬਰਫੀ ਦਾ। ਇਹ ਬਰਫੀ ਆਪਾਂ ਹਲਵਾਈ ਸਟਾਈਲ ਬਣਾ ਰਹੇ ਹਾਂ ਜੀ, ਦੇਸੀ ਤਰੀਕੇ ਦੇ ਨਾਲ ਇਹ ਬਰਫੀ ਆਪਾਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਪੂਰੀ ਦੇਖਿਓ। ਸੂਜੀ ਨੂੰ ਘੱਟ ਸੇਕ ਤੇ ਭੁੰਨਦੇ ਹੋਏ ਮੈਨੂੰ 12-13 ਮਿੰਟ ਲੱਗੇ ਨੇ ਜੀ। ਤੁਸੀਂ ਦੇਖ ਸਕਦੇ ਹੋ ਸੂਜੀ ਖਿਲੀ ਖਿਲੀ ਹੋ ਗਈ ਹੈ, ਚੰਗੀ ਤਰ੍ਹਾਂ ਭੁੱਜ ਗਈ ਹੈ ਜੀ। ਖੁਸ਼ਬੂ ਵੀ ਇਹਦੇ ਵਿੱਚੋਂ ਬਹੁਤ ਵਧੀਆ ਆ ਰਹੀ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚ ਕੱਦੂਕਸ਼ ਕੀਤਾ ਹੋਇਆ ਖੋਪਾ। ਮੇਰੇ ਕੋਲ ਕੋਕੋਨਟ ਪਾਊਡਰ ਨਹੀਂ ਸੀ, ਮੈਂ ਇਸ ਬਰੀਕ ਪਾਸਿਓਂ ਮੈਂ ਇਹਨੂੰ ਕੱਦੂਕਸ਼ ਕੀਤਾ ਹੈ ਜੀ। ਬਿਲਕੁਲ ਪਾਊਡਰ ਦੀ ਤਰ੍ਹਾਂ ਹੀ ਹੋ ਗਿਆ ਇਹ। 2 ਚਮਚ ਪਾ ਦੇਵਾਂਗੇ ਜੀ। ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਜਿਹੜੀ ਕੌਲੀ ਨਾਲ ਸੂਜੀ ਨਾਪੀ ਸੀ ਆਪਾਂ ਨੇ, ਉਹੀ ਪੌਣਾ ਕੌਲੀ ਆਪਾਂ ਦੁੱਧ ਦੀ ਪਾ ਦੇਵਾਂਗੇ।
ਦੁੱਧ ਪਾਉਣ ਦੇ ਨਾਲ ਬਰਫੀ ਆਪਣੀ ਨਰਮ ਬਣ ਕੇ ਤਿਆਰ ਹੋਵੇਗੀ। ਗੈਸ ਕਰ ਦੇਵਾਂਗੇ ਇੱਥੇ ਆਪਾਂ ਬੰਦ। ਕੜਾਈ ਆਪਣੀ ਭਾਰੀ ਤਲੇ ਦੀ ਹੈ ਜੀ, ਇਸ ਕਰਕੇ ਆਪਾਂ ਥੋੜੀ ਜਿਹੀ ਦੇਰ ਇਹਨੂੰ ਚਲਾਉਂਦੇ ਰਵਾਂਗੇ ਤਾਂ ਜੋ ਸੂਜੀ ਨੀਚੇ ਨਾ ਲੱਗ ਜਾਵੇ। ਅਤੇ ਇਸ ਤਰੀਕੇ ਦੇ ਨਾਲ ਇਹਦੀਆਂ ਗੱਠਾਂ ਜੀਆਂ ਨੇ ਜਿਹੜੀਆਂ, ਇਹਨਾਂ ਨੂੰ ਭੰਨ ਲਵਾਂਗੇ। ਇਹਨੂੰ ਰੱਖ ਦਾਂਗੇ ਹੁਣ ਆਪਾਂ ਸਾਈਡ ਤੇ ਠੰਡਾ ਹੋਣ ਲਈ ਤੇ ਚਾਸ਼ਨੀ ਤਿਆਰ ਕਰਦੇ ਹਾਂ ਜੀ। ਚਾਸ਼ਨੀ ਤਿਆਰ ਕਰਨ ਲਈ ਆਪਾਂ 1.5 ਕੌਲੀਆਂ ਖੰਡ ਦੀਆਂ ਲਵਾਂਗੇ। ਦੋ ਪਾ ਦਾਂਗੇ ਆਪਾਂ ਇਸ ਤਰ੍ਹਾਂ ਖੋਲ ਕੇ ਇਲਾਇਚੀਆਂ। ਅਗਰ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਹੈ ਤਾਂ ਤੁਸੀਂ ਸੂਜੀ ਦੇ ਵਿੱਚ ਅੱਧਾ ਚਮਚ ਇਲਾਇਚੀ ਪਾਊਡਰ ਪਾ ਸਕਦੇ ਹੋ। ਜਿਹੜੀ ਕੌਲੀ ਨਾਲ ਆਪਾਂ ਨੇ ਸੂਜੀ ਨਾਪੀ ਸੀ, ਉਹੀ ਕੌਲੀ ਆਪਾਂ ਪੌਣੀ ਪਾ ਦੇਵਾਂਗੇ ਇਹਦੇ ਵਿੱਚ ਪਾਣੀ ਦੀ। 1.5 ਕੌਲੀਆਂ ਖੰਡ ਦੀ ਤੇ ਪੌਣੀ ਕੌਲੀ ਪਾਣੀ ਦੀ। ਇਹਦੀ ਆਪਾਂ ਹੁਣ ਇੱਕ ਤਾਰ ਦੀ ਚਾਸ਼ਣੀ ਬਣਾ ਕੇ ਤਿਆਰ ਕਰ ਲਵਾਂਗੇ ਜੀ। ਚਾਸ਼ਣੀ ਨੂੰ ਉਬਾਲ ਆ ਗਿਆ ਹੈ। ਇਸ ਤੋਂ ਬਾਅਦ ਗਿਣਵੇਂ 2 ਮਿੰਟ ਲੱਗਣੇ ਆ ਜੀ, ਚਾਸ਼ਣੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਜਾਣੀ ਆ। ਅਗਰ ਆਪਾਂ ਪਾਣੀ ਦੀ ਵਰਤੋਂ ਜਿੰਨੀ ਮੈਂ ਤੁਹਾਨੂੰ ਦੱਸੀ ਹੈ ਇੰਨੀ ਕਰੋਗੇ ਤੁਸੀਂ ਤਾਂ ਤੁਹਾਡੀ ਚਾਸ਼ਣੀ ਜਿਹੜੀ ਇੰਨੇ ਕੁ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਣੀ ਹੈ। ਅਗਰ ਪਾਣੀ ਦੀ ਮਾਤਰਾ ਤੁਸੀਂ ਜ਼ਿਆਦਾ ਰੱਖ ਲਈ ਤਾਂ ਤੁਹਾਨੂੰ ਜ਼ਿਆਦਾ ਪਕਾਉਣੀ ਪੈਣੀ ਹੈ ਚਾਸ਼ਣੀ। ਤੁਸੀਂ ਦੇਖ ਸਕਦੇ ਹੋ ਜੀ, ਇੱਦਾਂ ਤਾਰ ਨਿਕਲਣੀ ਚਾਹੀਦੀ ਹੈ। ਇਹਨੂੰ ਚਾਸ਼ਣੀ ਨੂੰ ਚੈੱਕ ਕਰਦੇ ਰਹਿਣਾ ਹੈ ਜੀ। ਆ ਤੁਸੀਂ ਦੇਖ ਸਕਦੇ ਹੋ, ਇਦਾਂ ਤਾਰ ਨਿਕਲਣੀ ਚਾਹੀਦੀ ਹੈ ਇਹਦੇ ਵਿੱਚੋਂ। ਚਾਸ਼ਣੀ ਹੁਣ ਆਪਣੀ ਬਣ ਕੇ ਬਿਲਕੁਲ ਤਿਆਰ ਆ। ਗੈਸ ਕਰ ਦਵਾਂਗੇ ਹੁਣ ਇੱਥੇ ਆਪਾਂ ਬੰਦ। ਇਹਨਾਂ ਇਲਾਇਚੀਆਂ ਨੂੰ ਆਪਾਂ ਕੱਢ ਲਵਾਂਗੇ। ਆਹ ਵਾਲੀ ਕੜਾਈ ਆਪਾਂ ਰੱਖ ਲਾਂਗੇ ਹੁਣ ਗੈਸ ਉੱਤੇ। ਇਹਦੇ ਵਿੱਚ ਆਪਾਂ ਥੋੜੀ ਥੋੜੀ ਕਰਕੇ ਚਾਸ਼ਣੀ ਪਾ ਦਾਂਗੇ ਜੀ, ਨਾਲ ਦੀ ਨਾਲ ਆਪਾਂ ਮਿਲਾ ਦੇਵਾਂਗੇ। ਚਾਸ਼ਣੀ ਆਪਾਂ ਨੇ ਸੂਜੀ ਵਿੱਚ ਚੰਗੀ ਤਰ੍ਹਾਂ ਮਿਲਾ ਲੈਣੀ ਆ। ਇੱਥੇ ਗੈਸ ਆਪਾਂ ਨੇ ਔਨ ਕਰ ਲਿਆ ਏ। ਆਪਾਂ ਇਹਨੂੰ 1 ਮਿੰਟ ਲਈ ਪਕਾਵਾਂਗੇ, ਵੱਧ ਸੇਕ ਦੇ ਉੱਤੇ ਹੀ ਪਕਾਵਾਂਗੇ। ਨਾਲ ਦੀ ਨਾਲ ਆਪਾਂ ਨੇ ਇਹਨੂੰ ਚਲਾਉਂਦੇ ਰਹਿਣਾ ਏ। ਪੂਰਾ 1 ਮਿੰਟ ਹੋ ਗਿਆ ਏ। ਗੈਸ ਕਰ ਦੇਵਾਂਗੇ ਇੱਥੇ ਹੁਣ ਆਪਾਂ ਬੰਦ। ਜਿਹੜੇ ਭਾਂਡੇ ਦੇ ਵਿੱਚ ਆਪਾਂ ਨੇ ਜਮਾਣਾ ਹੈ, ਉਹਨੂੰ ਆਪਾਂ ਗਰੀਸ ਕਰ ਲਵਾਂਗੇ ਘਿਓ ਦਾ ਹੱਥ ਲਗਾ ਕੇ। ਮੇਰੇ ਕੋਲ ਟਰੇ ਕਾਫੀ ਵੱਡੀ ਆ, ਆਪਾਂ ਇਹਨੇ ਤਾਂ ਬਰਫੀ ਅੱਧੀ ਵਿੱਚ ਜੰਮ ਜਾਣੀ, ਆਪਾਂ ਅੱਧੇ ਕੁ ਭਾਂਡੇ ਨੂੰ ਗਰੀਸ ਕਰ ਲਵਾਂਗੇ। ਹੁਣ ਇਹ ਵਾਲੇ ਮਿਸ਼ਰਣ ਨੂੰ ਆਪਾਂ ਪਾ ਦੇਵਾਂਗੇ ਟਰੇ ਦੇ ਵਿੱਚ। ਹੁਣ ਇਹਨੂੰ ਕਰ ਦੇਵਾਂਗੇ ਜੀ ਆਪਾਂ ਸੈੱਟ। ਬਰਫੀ ਨੂੰ ਪਰਫੈਕਟ ਜਮਾਣ ਦੇ ਲਈ ਇੱਕ ਤਾਰ ਦੀ ਚਾਸ਼ਣੀ ਜ਼ਰੂਰੀ ਹੈ ਜੀ। ਅਗਰ ਆਪਣੀ ਚਾਸ਼ਣੀ ਸਹੀ ਨਹੀਂ ਹੈ ਤਾਂ ਬਰਫੀ ਆਪਣੀ ਸਹੀ ਨਹੀਂ ਜਮੇਗੀ।
ਆਪਾਂ ਇਹਨੂੰ ਉੱਪਰੋਂ ਇਹਦੇ ਨਾਲ ਖੁਰਚਣੇ ਦੇ ਨਾਲ ਸੈੱਟ ਕਰ ਦੇਵਾਂਗੇ ਜੀ। ਇਹਦੇ ਉੱਤੇ ਥੋੜ੍ਹੇ ਜਿਹੇ ਆਪਾਂ ਡਰਾਈ ਫਰੂਟ ਪਾ ਦੇਵਾਂਗੇ। ਮੇਰੇ ਕੋਲ ਕਾਜੂ, ਬਦਾਮ ਅਤੇ ਪਿਸਤਾ ਪਿਆ ਸੀ, ਮੈਂ ਉਹੀ ਪਾ ਦਿੱਤਾ ਹੈ ਜੀ। ਇਹਨੂੰ ਵੀ ਆਪਾਂ ਖੁਰਚਣੇ ਦੇ ਨਾਲ ਹਲਕਾ ਹਲਕਾ ਜਿਹਾ ਦਬਾ ਦੇਵਾਂਗੇ। ਹੁਣ ਇਹਨੂੰ ਜੰਮਣ ਲਈ ਰੱਖ ਦੇਵਾਂਗੇ ਜੀ ਆਪਾਂ। ਘੰਟੇ ਕੁ ਬਾਅਦ ਦੇਖਦੇ ਹਾਂ ਆਪਾਂ ਇਹਨੂੰ। ਅਗਰ ਤੁਹਾਨੂੰ ਜ਼ਿਆਦਾ ਕਾਹਲੀ ਹੈ, ਤੁਸੀਂ ਇਹਨੂੰ ਫਰਿੱਜ ਵਿੱਚ ਰੱਖ ਕੇ ਵੀ ਜਮਾ ਸਕਦੇ ਹੋ, ਪਰ ਆਪਾਂ ਇਹਨੂੰ ਬਾਹਰ ਹੀ ਜੰਮਣ ਦੇਵਾਂਗੇ।
ਤੁਸੀਂ ਦੇਖ ਸਕਦੇ ਹੋ ਜੀ, 1 ਘੰਟਾ ਹੋ ਗਿਆ ਇਹਨੂੰ ਰੱਖੇ ਹੋਏ। ਬਰਫੀ ਆਪਣੀ ਚੰਗੀ ਤਰ੍ਹਾਂ ਸੈੱਟ ਹੋ ਗਈ ਹੈ, ਚੰਗੀ ਤਰ੍ਹਾਂ ਜੰਮ ਗਈ ਹੈ ਜੀ। ਇਹ ਸਾਰਾ ਕਮਾਲ ਚਾਸ਼ਣੀ ਦਾ ਹੈ। ਅਗਰ ਚਾਸ਼ਣੀ ਇੱਕ ਤਾਰ ਦੀ ਨਾ ਹੁੰਦੀ ਤਾਂ ਬਰਫੀ ਨੇ ਬਿਲਕੁਲ ਵੀ ਨਹੀਂ ਸੀ ਜੰਮਣਾ ਹੈਗਾ। ਬਰਫੀ ਆਪਣੀ ਜੰਮ ਕੇ ਬਿਲਕੁਲ ਤਿਆਰ ਹੋ ਗਈ ਹੈ। ਇਹਦੇ ਹੁਣ ਆਪਾਂ ਪੀਸ ਕੱਟ ਲਵਾਂਗੇ। ਜਿੱਦਾਂ ਦੇ ਪੀਸ ਤੁਸੀਂ ਰੱਖਣੇ ਚਾਹੁੰਦੇ ਹੋ, ਉਸ ਤਰ੍ਹਾਂ ਦੇ ਪੀਸ ਕੱਟ ਸਕਦੇ ਹੋ। ਸਾਰੀ ਬਰਫੀ ਦੇ ਪੀਸ ਆਪਾਂ ਕੱਟ ਲਵਾਂਗੇ। ਆਪਾਂ ਨੀਚੇ ਤੋਂ ਹਲਕਾ ਜਿਹਾ ਚਾਕੂ ਇਦਾਂ ਲਗਾ ਕੇ ਬਰਫੀ ਦੇ ਪੀਸ ਕੱਢ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੇ ਪੀਸ ਬਰਫੀ ਦੇ ਕੱਢ ਲੈ ਕੇ ਪਲੇਟ ਵਿੱਚ ਰੱਖ ਲੈਣੇ ਨੇ। ਸਾਰੀ ਬਰਫੀ ਮੈਂ ਪਲੇਟ ਵਿੱਚ ਕੱਢ ਲਈ ਹੈ ਜੀ। ਬਰਫੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਦਿਖਾਉਂਦੀ ਹਾਂ। ਬਿਲਕੁਲ ਮੂੰਹ ਵਿੱਚ ਘੁਲ ਜਾਣ ਵਾਲੀ ਮਠਿਆਈ ਆਪਣੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਿਲਕੁਲ ਵੀ ਤੁਹਾਨੂੰ ਪਤਾ ਨਹੀਂ ਲੱਗੂਗਾ ਵੀ ਆਪਾਂ ਨੇ ਸੂਜੀ ਤੋਂ ਤਿਆਰ ਕੀਤੀ ਹੈ ਇਹ ਬਰਫੀ। ਜਿਹੜਾ ਜਿਹੜਾ ਸਮਾਨ ਜਿੰਨੀ ਵਰਤੋਂ ਵਿੱਚ ਅਸੀਂ ਪਾਇਆ ਹੈ, ਤੁਸੀਂ ਵੀ ਓਨੀ ਹੀ ਮਾਤਰਾ ਵਿੱਚ ਲੈਣਾ ਹੈ ਸਾਰਾ ਸਮਾਨ। ਬਿਲਕੁਲ ਪਰਫੈਕਟ ਨਾਪ ਦੇ ਨਾਲ ਤੁਹਾਨੂੰ ਬਰਫੀ ਬਣਾਉਣੀ ਦੱਸੀ ਹੈ ਜੀ। ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।